ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਮੇਰੇ ਨਾਲ ਹਾਜ਼ਰ ਨੇ ਸਾਡੇ ਸੀਨੀਅਰ ਜਰਨਲਿਸਟ ਰਜੇਸ਼ ਇੰਦਰ ਜੀ। ਚਰਚਾ ਕਰਾਂਗੇ ਉਹੀ ਸੱਥਾਂ ਦੇ ਗੱਲ ਦੀ, ਸੱਥਾਂ ਚੋਂ ਗੱਲ ਜਿਹੜੀ ਸੀ ਲੈ ਕੇ ਤੁਹਾਡੇ ਤੱਕ ਪਹੁੰਚਦੇ ਆ। ਅੱਜ ਉਹ ਗੱਲਾਂ ਜਿਹੜੀਆਂ ਕਿ ਸੱਥਾਂ ਨੂੰ ਪ੍ਰਭਾਵਿਤ ਕਰਦੀਆਂ ਨੇ, ਪਿੰਡਾਂ ਦੇ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਨੇ, ਸ਼ਹਿਰਾਂ ਦੇ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਨੇ, ਉਹ ਗੱਲਾਂ ਤੇ ਝਾਤ ਮਾਰਾਂਗੇ। ਕੁਝ ਘਟਨਾਵਾਂ ਸਾਹਮਣੇ ਆਈਆਂ ਨੇ, ਕੁਝ ਘਟਨਾਵਾਂ ਤੇ ਚਰਚਾ ਕਰਾਂਗੇ। ਪਹਿਲਾਂ ਤਾਂ ਸਵਾਗਤ ਹੈ ਇੰਦਰ ਜੀ, ਬਹੁਤ ਬਹੁਤ ਤੁਹਾਡਾ। ਤੇ ਇੰਦਰ ਜੀ, ਪਹਿਲੀ ਜਿਹੜੀ ਘਟਨਾ ਆ ਰਹੀ ਹੈ ਲੁਧਿਆਣਾ ਦੇ ਜਵਾਹਰ ਨਗਰ ਤੋਂ ਆ ਰਹੀ ਹੈ, ਕੈਂਪ ਤੋਂ। ਸਕੂਲ ਦੇ ਵਿੱਚ ਬੱਚਿਆਂ ਤੋਂ ਕਹਿ ਲਈਏ ਕਿ ਕੰਮ ਕਰਵਾਇਆ ਗਿਆ, ਲੇਬਰ ਕਰਵਾਈ ਗਈ, ਲੇਟ ਆਉਣ ਦਾ ਜਿਹੜਾ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ। ਕਿਸੇ ਕਾਰਨ ਬੱਚੇ ਲੇਟ ਹੋ ਗਏ ਸਕੂਲ ਆਉਣ ਤੋਂ, ਤਾਂ ਜਿਹੜੇ ਸਕੂਲ ਦੇ ਕਹਿ ਲਈਏ ਕਿ ਮੈਨੇਜਿੰਗ ਡਾਇਰੈਕਟਰ ਸੀਗੇ ਜਾਂ ਕਹਿ ਲਈਏ ਕਿ ਪ੍ਰਿੰਸੀਪਲ ਸੀਗੇ, ਉਹਨਾਂ ਦੇ ਵੱਲੋਂ ਇਹ ਜਿਹੜੀ ਚੀਜ਼ ਹੈ ਉਹ ਕੀਤੀ ਗਈ। ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਕੁਲਵੰਤ, ਇਹ ਜਿਹੜਾ ਸਰਕਾਰੀ ਸਕੂਲ ਆਫ ਐਮੀਨੈਂਸ, ਜਿਹਨੂੰ ਸਾਰੇ ਸੰਸਾਰ 'ਚ ਐਡਵਰਟਾਈਜ਼ ਕੀਤਾ ਗਿਆ ਕਿ ਅਸੀਂ ਹਿੰਦੁਸਤਾਨ 'ਚ ਸਭ ਤੋਂ ਵਧੀਆ ਜਿਹੜੀ ਸਿੱਖਿਆ ਸਰਕਾਰ ਭਗਵੰਤ ਮਾਨ ਦੀ ਪ੍ਰੋਵਾਈਡ ਕਰਵਾ ਰਹੀ ਹੈ।
ਆਮ ਆਦਮੀ
ਵੈਸੇ ਠੀਕ ਵੀ ਹੈ, ਚੰਗੇ ਵੀ ਹੈ ਸਕੂਲ। ਲੇਕਿਨ ਹੁਣ ਮਾਈਂਡ ਸੈਟ ਪਤਾ ਨਹੀਂ ਸਕੂਲ ਦੇ ਜਿਹੜੇ ਆਫੀਸ਼ੀਅਲ ਸੀਗੇ ਉਹਨਾਂ ਦਾ ਕੀ ਸੀਗਾ, ਤੇ ਜਿਹੜੇ ਸਟੂਡੈਂਟ ਸੀਗੇ, ਬੱਚੇ ਸੀਗੇ, ਥੋੜੀ ਦੇਰ ਲੇਟ ਹੋ ਗਏ। ਅਮੂਮਨ ਇਦਾਂ ਹੋ ਜਾਂਦਾ, ਬੱਚੇ ਲੇਟ ਹੋ ਜਾਂਦੇ ਕੁਝ, ਮਾਈਂਡ ਬੱਚਿਆਂ ਦਾ ਜਿਹੜਾ ਮਾਈਂਡ ਆ ਪੂਰਾ ਗਰੋ ਨਹੀਂ ਹੁੰਦਾ। ਤੇ ਉਹਨਾਂ ਨੇ ਉੱਥੇ ਸਕੂਲ ਦੇ ਵਿੱਚ ਅੰਡਰ ਕੰਸਟਰਕਸ਼ਨ ਕੋਈ ਚੱਲਦੀ ਸੀ ਤੇ ਉਹਦੀ ਨਿਆਣਿਆਂ ਨੂੰ ਲਾਤਾ, ਸਟੂਡੈਂਟਸ ਨੂੰ, ਵੀ ਇੱਥੇ ਰੇਤਾ ਚੱਕੋ ਤੇ ਬਜਰੀ ਚੱਕੋ।
ਬਿਲਡਿੰਗ ਹਾਂਜੀ ਹਾਂਜੀ
ਇੰਨੀ ਠੰਡ ਦੇ ਵਿੱਚ ਸਟੂਡੈਂਟਸ ਨੂੰ ਬਜਰੀ ਚੱਕਣ ਤੇ ਲਾਤਾ। ਤੇ ਜਦੋਂ ਫਿਰ ਸਰਕਾਰ ਦੇ ਧਿਆਨ 'ਚ ਇਹ ਗੱਲ ਆਈ ਤਾਂ ਫਿਰ ਸਰਕਾਰ ਨੇ ਕਾਰਵਾਈ ਕੀਤੀ ਜਿਹਦਾ ਸਵਾਗਤ ਕੀਤਾ ਜਾਣਾ ਚਾਹੀਦਾ, ਜਿਹਦੇ ਚੋਂ ਪ੍ਰਿੰਸੀਪਲ ਨੂੰ ਸਸਪੈਂਡ ਕੀਤਾ ਗਿਆ, ਸਕੂਲ ਦੇ ਮੈਨੇਜਰ ਨੂੰ ਡਿਸਮਿਸ ਕੀਤਾ ਗਿਆ।
ਹਰਜੋਤ ਬੈਂਸ ਜੀ ਨੇ ਟਵੀਟ ਕਰਕੇ ਜਾਣਕਾਰੀ ਸਾਰੀ ਸਾਂਝੀ।
ਹਾਂ, ਇਹ ਪਰ ਹੈ ਚੀਜ਼ ਅਨਐਥੀਕਲ ਹੈ ਤੇ ਥੋੜੀ ਜਿਹੀ ਗਲਤ ਹੈ ਵੀ ਤੁਸੀਂ ਇੰਨਾ ਤਾਂ ਮਾਈਂਡ ਰੱਖੋ, ਬੱਚਿਆਂ ਨੂੰ ਤੁਸੀਂ ਬਜਰੀ ਚੱਕਣ ਤੇ ਲਾਤਾ, ਉਹਨਾਂ ਦੀ ਜਿਹੜੀ ਮਾਨਸਿਕ ਗਰੋਥ ਤੇ ਬੜਾ ਫਰਕ ਪੈਂਦਾ ਇਸ ਚੀਜ਼ ਦਾ।
ਸਰ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ, NSS ਦਾ ਇੱਕ ਕੈਂਪ ਲੱਗਦਾ ਹੁੰਦਾ ਸੀਗਾ, ਸਾਲ ਦੇ ਵਿੱਚ 10 ਦਿਨ ਲੱਗਦਾ ਹੁੰਦਾ ਸੀਗਾ। ਉਹਦੇ ਵਿੱਚ ਸਕੂਲ 'ਚ ਐਕਟੀਵਿਟੀਜ਼ ਹੁੰਦੀਆਂ ਸੀਗੀਆਂ ਕਿ ਉਦੋਂ ਇਸ ਤਰ੍ਹਾਂ ਦੇ ਜਿਹੜੇ ਸਿਸਟਮਸ ਨਹੀਂ ਆਏ ਸੀਗੇ ਕਿ ਸਕੂਲ ਆਫ ਐਮੀਨੈਂਸ ਸੀਗਾ, ਜੇ ਮੈਂ 90 ਦਾ ਜੰਮਿਆ ਹੋਇਆਗਾ, ਤੇ ਉਹਦੇ ਹਿਸਾਬ ਨਾਲ ਕਹਿ ਲਈਏ ਕਿ ਉਦੋਂ ਅਸੀਂ ਥੋੜਾ ਬਹੁਤਾ ਕਰ ਲੈਂਦੇ ਸੀ, ਕਿਉਂਕਿ ਮਾੜਾ ਮੋਟਾ ਸਾਨੂੰ ਕਿਹਾ ਜਾਂਦਾ ਸੀ ਵੀ ਸਕੂਲ ਦੀ ਸਫਾਈ ਰੱਖੋਗੇ, ਸਕੂਲ ਦੀ ਸੇਵਾ ਕਰੋਗੇ ਤਾਂ ਸਕੂਲ ਤੁਹਾਨੂੰ ਦੇਗਾ। ਪਰ ਉਦੋਂ ਵੀ ਸਾਨੂੰ ਮਾੜਾ ਮੋਟਾ ਹੁੰਦਾ ਸੀ, ਮਾੜਾ ਮੋਟਾ ਘਾਹ ਪੱਟ ਲਿਆ ਜਾਂ ਕਾਗਜ਼ ਚੁੱਕਤੇ, ਜਿਹੜੇ ਅਸੀਂ ਟੌਫੀ ਖਾਧੀ ਉਹੀ ਰੈਪਰ ਚੱਕਤਾ। ਪਰ ਕਿਤੇ ਨਾ ਕਿਤੇ ਦੇਖਦੇ ਹੋ ਕਿ ਜਿਹੜਾ ਇਹ ਹੁਣ ਦਿਹਾੜੀ 500 600 ਲੇਬਰ ਲੈਂਦੀ ਆ, ਐਸਾ ਤਕੜਾ ਕੰਮ ਲਿਆ ਜਾਣਾ ਕਿਤੇ ਨਾ ਕਿਤੇ ਨਿੰਦਣਯੋਗ ਹੈ।
ਦੇਖੋ, ਇਹ ਨਿੰਦਣ ਤਾਂ ਹੈ ਹੀ ਹੈ, ਵੈਸੇ ਵੀ ਇਹ ਗੈਰ ਕਾਨੂੰਨੀ ਵੀ ਹੈਗਾ। ਕਾਫੀ ਮੁਲਕਾਂ 'ਚ ਬੈਨ ਲੱਗਾ। ਆਪਣੀ ਇੰਡੀਆ ਦੇ ਵਿੱਚ right to free education and compulsory education ਦਾ ਜਿਹੜਾ ਕਾਨੂੰਨ ਹੈ 2002 ਚ ਪਾਸ ਹੋਇਆ ਸੀਗਾ। ਉਹਦੇ ਵਿੱਚ ਸਪੈਸੀਫਿਕਲੀ ਸਪੈਸ਼ਲ ਤੌਰ ਤੇ ਲਿਖਿਆ ਹੋਇਆ ਵੀ ਤੁਸੀਂ ਸਕੂਲਾਂ ਦੇ ਬੱਚਿਆਂ ਦਾ ਦਿਮਾਗੀ ਤੇ ਸਰੀਰਕ ਤੌਰ ਤੇ ਉਹਨੂੰ ਕਿਸੇ ਕਿਸਮ ਲਈ ਤੰਗ ਨਹੀਂ ਕਰੋਗੇ। ਇਹ ਬੈਨ ਹੈ। ਇਹ ਗੈਰ ਕਾਨੂੰਨੀ ਔਰ ਟੀਚਰਾਂ ਨੂੰ ਇਹ ਗੱਲ ਦਾ ਪਤਾ ਵੀ ਹੈਗਾ ਔਰ ਇਹ ਲੈਪਸ ਆ ਔਰ ਇਹ ਨਿੰਦਣ ਵਾਲੀ ਗੱਲ ਆ। ਸੋ ਇਹਨੂੰ ਮੈਂ ਸਮਾਜਿਕ ਤੌਰ ਤੇ
ਕੀ ਲੱਗਦਾ ਹੈ ਕਿ ਜਿਹੜਾ ਜਵਾਹਰ ਕੈਂਪ ਦਾ ਇਲਾਕਾ ਹੈ, ਕਾਫੀ ਮਤਲਬ ਕਿ ਕਹਿ ਲਈਏ ਕਿ ਆਬਾਦੀ ਵਾਲਾ ਇਲਾਕਾ ਹੈ ਤੇ ਉੱਥੇ ਦੀ ਵੀਡੀਓ ਵਾਇਰਲ ਹੋ ਗਈ, ਕੀ ਲੱਗਦਾ ਹੈ ਕਿ ਕਹਿ ਲਈਏ ਕਿ ਅੱਖਾਂ ਪਿੱਛੇ ਕੁਝ ਵੀ ਹੁੰਦਾ ਹੋਏਗਾ, ਕਈ ਅਜਿਹੀਆਂ ਲੋਕੇਸ਼ਨਸ ਹੋਣਗੀਆਂ ਜਿੱਥੇ ਇਸ ਤਰ੍ਹਾਂ ਦੇ ਮਤਲਬ ਕਿ ਫੋਨਸ ਨਹੀਂ ਪਹੁੰਚੇ ਜਾਂ ਕਹਿ ਲਈਏ ਕਿ ਸਾਧਨ ਨਹੀਂ ਹੈਗਾ ਆਪਦੀ ਗੱਲ ਰੱਖਣ ਦਾ, ਉੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੋਵੇਗਾ ਸਟੂਡੈਂਟਸ ਨੂੰ?
ਨਿੰਦਣਾ। ਬਹੁਤ ਸੰਵੇਦਨਸ਼ੀਲ ਤੁਸੀਂ ਗੱਲ ਕੀਤੀ ਹੈ ਔਰ ਇੱਕ ਰੀਜ਼ਨੇਬਲ ਹੈ, ਤੁਹਾਡੀ ਗੱਲ 'ਚ ਤਰਕ ਆ।
ਜੀ।
ਕਈ ਇਹੋ ਜਿਹੇ ਰਿਮੋਟ ਇਲਾਕੇ, ਦੂਰ ਦੁਰਾਡੇ ਦੇ ਇਲਾਕੇ ਜਿੱਥੇ ਸਿਗਨਲ ਵਗੈਰਾ ਘੱਟ ਹੈ ਜਾਂ ਹੈ ਨਹੀਂ, ਜਿੱਦਾਂ ਹੁਸ਼ਿਆਰਪੁਰ ਦੀਆਂ ਪਹਾੜੀਆਂ ਲਾ ਲਓ, ਹੈ ਤਾਂ ਪੰਜਾਬ 'ਚ, ਲੇਕਿਨ ਉਹ ਪਹਾੜਾ ਇਲਾਕਾ ਬਿਲਕੁਲ ਹੀ ਹਿੱਲੀ ਆ।
ਰਿਮੋਟ ਲੱਗੇ। ਹੂੰ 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 ਹੂੰ
ਕਈ ਇਲਾਕੇ ਇਹੋ ਜਿਹੇ ਹੈਗੇ ਜਿੱਥੇ ਸਿਗਨਲ ਨਹੀਂ ਹੈਗੇ ਔਰ ਬੱਚਿਆਂ 'ਚ ਇੰਨੀ ਕਪੈਸਿਟੀ ਨਹੀਂ ਹੈਗੀ ਕਿ ਸਰਕਾਰੀ ਸਕੂਲ ਦੇ ਬੱਚਿਆਂ ਤੇ ਇੰਨੀ ਜ਼ਿਆਦਾ ਜ਼ਬਰਦਸਤ ਪਰਚੇਸ ਪਾਵਰ ਨਹੀਂ ਹੁੰਦੀ ਕਿ ਉਹ ਹਾਈ ਫਾਈ ਜਾਂ ਹਾਈ ਐਂਡ ਦੇ ਮੋਬਾਈਲ ਖਰੀਦ ਲੈਣ ਜਾਂ ਅਸਰਟ ਕਰ ਸਕਣ ਜਾਂ ਆਪਣੀ ਗੱਲ ਮੂੰਹ ਤੇ ਰੱਖ ਲੈਣ।
ਹੂੰ ਹੂੰ
ਸੌ ਤਰ੍ਹਾਂ ਦੇ ਡਰ ਹੁੰਦੇ ਨਿਆਣਿਆਂ ਦਾ, ਸਾਰੇ ਵੀ ਡਰਦੇ ਰਹੇ ਸਕੂਲਾਂ 'ਚ ਕਿ ਨੰਬਰ ਨਾ ਕੱਟ ਦੇਣ, ਕੁੱਟ ਨਾ ਦਵੇ, ਹੋਰ ਵੀ ਫਿਜ਼ੀਕਲੀ ਵੀ ਇਹ ਬੱਚੇ ਛੋਟੇ ਹੁੰਦੇ ਆ, ਮੈਂਟਲ ਤਾਂ ਲੈਵਲ ਤਾਂ ਹੁੰਦਾ ਹੀ ਵਿਚਾਰਿਆਂ ਦਾ ਘੱਟ ਆ, ਇਲਾਕੇ 'ਚ ਹੁੰਦਾ ਹੋਏਗਾ।
ਹੂੰ ਜੀ। ਹੂੰ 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 ਹੂੰ
ਔਰ ਜਿੱਦਾਂ ਜਿੱਦਾਂ ਲੋਕਾਂ ਤੱਕ ਜਾਗਰੂਕ ਹੋਣਗੇ ਲੋਕ, ਤਾਂ ਪਿੰਡਾਂ ਦੀ ਪੰਚਾਇਤਾਂ ਜਾਂ ਹੋਰ ਲੋਕ ਵੀ ਰੱਖਣਗੇ ਤੇ ਉਦਾਂ ਉਹਦੇ ਚੀਜ਼ ਘਟੇਗੀ।
ਹੂੰ ਹੂੰ
ਅੱਜ ਦਾ ਜਿਹੜਾ ਪੰਜਾਬ ਸਰਕਾਰ ਨੇ ਆ ਇੱਕ ਪ੍ਰਿੰਸੀਪਲ ਤੇ ਹੋਰ ਵੀ ਜਿਹੜੀ ਕਾਰਵਾਈ ਕੀਤੀ ਆ, ਇਹਦੀ ਮੇਰੇ ਖਿਆਲ ਆ ਕਿ ਇਹਦੀ ਐਪਰੀਸ਼ੀਏਸ਼ਨ ਕਰਨੀ ਚਾਹੀਦੀ ਆ।
ਹੂੰ ਸ਼ਲਾਘਾ ਹੋਣੀ ਚਾਹੀਦੀ ਹੈ।
ਉਹਦਾ ਦੂਰ ਵਾਲੇ ਟਾਈਮ 'ਚ ਇਹਦਾ ਚੰਗਾ ਹੀ ਪ੍ਰਭਾਵ ਪਊਗਾ।
ਤੇ ਗੱਲ ਆਪਾਂ ਕਰ ਰਹੇ ਸੀ ਮੋਬਾਈਲ ਦੀ। ਮੋਬਾਈਲ ਦੀ ਇੱਕ ਘਟਨਾ ਹੋਰ ਸਾਹਮਣੇ ਆਈ ਹੈ ਕਿ ਜਿਹੜਾ ਰਾਜਿੰਦਰਾ ਹਸਪਤਾਲ ਹੈ ਪਟਿਆਲਾ, ਜਿਹੜਾ ਕਾਫੀ ਮਸ਼ਹੂਰ ਮੰਨਿਆ ਜਾਂਦਾ ਤੇ ਨਾਲ ਕਾਲਜ ਵੀ ਹੈਗਾ ਗਾ, ਤੇ ਉੱਥੇ ਦੀ ਆਪਰੇਸ਼ਨ ਥੀਏਟਰ ਦੀ ਓਟੀ ਦੀ ਵੀਡੀਓ ਇੱਕ ਵਾਇਰਲ ਹੁੰਦੀ ਹੈ ਕਿ ਲਾਈਟ ਆ ਰਹੀ ਹੈ, ਜਾ ਰਹੀ ਹੈ। ਇੱਕ ਡਿਪਾਰਟਮੈਂਟ ਦੇ ਡਾਕਟਰ ਹੈ ਜੇ ਕਹਿ ਲਈਏ ਜਾਂ ਓਟੀ ਦਾ ਕੋਈ ਸਟਾਫ ਕਹਿ ਲਈਏ, ਉਹਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ ਕਿ ਅਸੀਂ ਆਪਰੇਟ ਕਰ ਰਹੇ ਹਾਂ, ਵੈਂਟੀਲੇਟਰ ਦੀ ਤੇ ਮਰੀਜ਼ ਹੈਗਾ ਗਾ, ਲਾਈਟ ਆ ਰਹੀ ਹੈ, ਜਾ ਰਹੀ ਹੈ, ਤੇ ਅਗਰ ਮਰੀਜ਼ ਨੂੰ ਕੁਝ ਹੋ ਜਾਂਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ, ਕਿਉਂਕਿ ਮੈਂ ਹੁਣ ਤੋਂ ਵੀਡੀਓ ਬਣਾ ਰਿਹਾ। ਉਹਨੇ ਆਪਦਾ ਸੇਫ ਸਾਈਡ ਰੱਖ ਲਈ। ਕਿਵੇਂ ਦੇਖਦੇ ਹੋ ਕਿ ਜਿਹੜਾ ਇਹ ਫਲਕਚੁਏਸ਼ਨ ਹੋਈ ਲਾਈਟ ਦੀ ਜਾਂ ਘੱਟ ਵੱਧ ਹੋਇਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਾਬਿਲੇ ਤਾਰੀਫ ਹੈ ਉਹ ਡਾਕਟਰ ਜਿਹਨੇ ਇਹ ਗੱਲ ਨੂੰ ਜੋ ਵੀ ਕੀਤਾ, ਲੇਕਿਨ ਉਹਨੇ ਗੱਲ ਚਾਹੇ ਉਹਨੇ ਆਪਣੀ ਸੇਫਟੀ ਵਾਸਤੇ ਕੀਤਾ, ਨਾਲ ਨਾਲ ਹੋਰ ਵੀ ਕਾਰਨ ਹੋ ਸਕਦੇ, ਲੇਕਿਨ ਉਹਨੇ ਹਿੰਮਤ ਦਿਖਾਈ ਕਿ ਇਹ ਗੱਲ ਔਨ ਰਿਕਾਰਡ ਓਪਨ ਕਰਤੀ, ਖੋਲਤੀ ਕਿ ਇਦਾਂ ਦਾ ਕਰਕੇ ਆ ਐਡਾ ਵੱਡਾ ਹਸਪਤਾਲ ਆ, ਉਹ ਵੀ ਪਟਿਆਲਾ ਐਡਾ ਵੱਡਾ ਸ਼ਹਿਰ, ਇੰਨਾ ਰਿਆਸਤੀ ਸ਼ਹਿਰ ਪਟਿਆਲਾ, ਉਹਦਾ ਇੱਕ ਵੱਡਾ ਸਰਕਾਰੀ ਰਜਿੰਦਰਾ ਹਸਪਤਾਲ ਜਿਹਦੇ ਚ ਆਪਰੇਸ਼ਨ ਚੱਲ ਰਿਹਾ 62 ਸਾਲ ਦੇ ਮਰੀਜ਼ ਦਾ, ਤੇ ਵਿੱਚੋਂ ਆ ਲਾਈਟ 15 ਮਿੰਟ ਵਾਸਤੇ ਗੁੰਮ ਹੀ ਗਈ, ਉਹ ਮਰ ਵੀ ਸਕਦਾ ਸੀ ਬੰਦਾ, ਤੇ ਮੁੜ ਕੇ ਮੈਡੀਕਲ ਰੀਜ਼ਨ ਤੇ ਸੌ ਬਹਾਨੇ ਆ।
ਹੂੰ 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 ਜੀ, ਬਿਲਕੁਲ, ਵੈਂਟੀਲੇਟਰ ਵੀ ਬੰਦ ਹੋ ਗਿਆ। ਹੂੰ
ਹਜ਼ਾਰ ਤਰ੍ਹਾਂ ਦਾ ਬਹਾਨਾ ਕੋਈ ਵੀ ਮੈਡੀਕਲ ਨੈਗਲੀਜੈਂਸ ਲਾ ਸਕਦਾ ਸੀਗਾ ਕਿ ਆਪਣੀ ਨੈਚੁਰਲ ਮੌਤ ਮਰ। ਅਗਲੇ ਨੇ ਥੋੜੀ ਤਰ੍ਹਾਂ ਦੀ ਬਿਜਲੀ ਕਰਕੇ ਆਪਰੇਸ਼ਨ ਰੁਕੇ। ਫਿਰ ਕਹਿੰਦੇ ਵੈਂਟੀਲੇਟਰ ਤੇ ਸੀ ਪੇਸ਼ੈਂਟ। ਉਹ ਵੈਂਟੀਲੇਟਰ ਕਿਸੇ ਗੱਲ ਕਰਕੇ ਰੱਖਿਆ ਹੋਊਗਾ। ਵੈਂਟੀਲੇਟਰ
ਉਹਦੀ ਕੰਡੀਸ਼ਨ ਇੰਨੀ ਮਾੜੀ ਹੋਏਗੀ।
ਵੈਂਟੀਲੇਟਰ ਤੇ ਕੋਈ ਆਮ ਪੇਸ਼ੈਂਟ ਨੂੰ ਨਹੀਂ ਰੱਖਿਆ ਜਾਂਦਾ। ਵੈਂਟੀਲੇਟਰ ਤੇ ਉਦੋਂ ਹੀ ਰੱਖਿਆ ਜਾਂਦਾ ਜਦੋਂ ਬਹੁਤ ਜ਼ਿਆਦਾ ਡੇਂਜਰ ਜ਼ੋਨ 'ਚ ਪੇਸ਼ੈਂਟ ਹੋਵੇ। ਸੋ ਇਹ ਬੜੀ ਲੈਪਸ ਆ। ਮੁੜ ਕੇ ਡਾਕਟਰ ਸਾਹਿਬ ਨੇ ਸੰਜੀਦਗੀ ਦਿਖਾਈ, ਜਿਹੜੇ ਹੈਲਥ ਮਿਨਿਸਟਰ ਪੰਜਾਬ ਡਾਕਟਰ ਬਲਬੀਰ ਸਿੰਘ ਨੇ, ਠੀਕ ਆ, ਜਸਟੀਫਿਕੇਸ਼ਨ ਉਹਨਾਂ ਨੇ ਦਿੱਤੀ ਆ, ਲੇਕਿਨ ਹਾਲੇ ਉਹਨਾਂ ਨੇ ਅਕਾਊਂਟੇਬਿਲਟੀ ਫਿਕਸ ਨਹੀਂ ਕੀਤੀ। ਹਾਲਾਂਕਿ ਉਹ ਕਹਿੰਦੇ ਤਿੰਨ ਹੌਟਲਾਈਨ ਸੀਗੀਆਂ ਸਾਡੇ ਕੋਲ, ਸਾਡੇ ਕੋਲ ਯੂਪੀਐਸ ਵੀ ਕੰਮ ਕਰਦੇ ਆ। ਫਿਰ ਜੇ ਸਾਰਾ ਕੁਝ ਕੰਮ ਕਰਦਾ ਹੁੰਦਾ, ਫਿਰ ਇਹ ਚੀਜ਼ ਲਾਈਮਲਾਈਟ 'ਚ ਆਂਦੀ ਨਾ। ਹੋ ਸਕਦਾ ਪਹਿਲਾਂ ਵੀ ਹੋਇਆ ਹੋਵੇ, ਲੇਕਿਨ ਇਹ ਚੀਜ਼ ਬਾਹਰ ਆ ਗਈ। ਔਰ ਮੇਰਾ ਖਿਆਲ ਆ ਕਿ ਇਹਦੇ ਲਈ ਇਦੋਂ ਵੱਡਾ ਕੋਈ ਵੱਡੀ ਘਟਨਾ ਹੋਵੇ, ਸੋ ਇਹ ਐਂਟੀਸਪੇਟ ਕਰਕੇ ਇਹੋ ਜਿਹੀ ਘਟਨਾ ਨੂੰ ਪਹਿਲਾਂ ਹੀ ਤੋਂ ਰੋਕਣ ਦੀ ਜ਼ਰੂਰਤ ਹੈ, ਪ੍ਰੀਕਾਸ਼ਨ ਪਹਿਲਾਂ ਲੈਣ ਦੀ ਜ਼ਰੂਰਤ ਹੈਗੀ ਹੈ।
ਤੇ ਕਿਵੇਂ ਦੇਖਦੇ ਹੋ ਕਿ ਡਾਕਟਰ ਨੇ ਆਪਦੀ ਜਿਹੜੀ ਨੌਕਰੀ ਦੀ ਪਰਵਾਹ ਨਾ ਕਰਦੇ ਹੋਏ ਇਸ ਤਰ੍ਹਾਂ ਦੀ ਵੀਡੀਓ ਬਣਾਈ ਹੈ? ਕੀ ਲੱਗਦਾ ਹੈ ਕਿ ਅਗਰ ਉਸ ਡਾਕਟਰ ਤੇ ਹੁਣ ਐਕਸ਼ਨ ਲਿਆ ਜਾਂਦਾ ਹੈ ਤਾਂ ਕੀ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਏਗਾ? ਕਿਉਂਕਿ ਵੀਡੀਓ ਜਿਹੜੀ all over India, all over world viral ਹੋ ਚੁੱਕੀ ਹੈ, ਜਿੱਥੇ ਵੀ ਪੰਜਾਬੀ ਲੋਕ ਰਹਿੰਦੇ ਨੇ, ਕਿਉਂਕਿ ਰਜਿੰਦਰਾ ਹਸਪਤਾਲ ਤੋਂ ਕੋਈ ਅਜਿਹਾ ਪੰਜਾਬੀ ਹੋਊਗਾ ਜਿਹੜਾ ਜਾਣੂ ਨਹੀਂ ਹੋਊਗਾ, ਕਿਉਂਕਿ ਬਹੁਤ ਫੇਮਸ ਹਸਪਤਾਲ ਹੈਗਾਗਾ। ਤੇ ਕੀ ਲੱਗਦਾ ਕਿ ਉਹ ਬੰਦਾ ਜਿਹੜਾ ਵੀਡੀਓ ਪਾਈ ਹੈ ਜਿਹੜੀ ਉਹ, ਕਿਉਂਕਿ ਮਾਸਕ ਪਾਇਆ ਹੋਇਆ ਫਿਲਹਾਲ, ਉਹ ਪਛਾਣ ਤਾਂ ਚਲੋ ਖੈਰ ਆਈ ਜਾਂਦਾ ਵੀ ਕੌਣ ਹੈਗਾਗਾ, ਤਾਂ ਕੀ ਲੱਗਦਾ ਕਿ ਉਸ ਨੂੰ ਨੌਕਰੀ ਦਾ ਖਤਰਾ ਹੋ ਸਕਦਾ ਹੈ ਜਾਂ ਉਸ ਨੂੰ ਇਸ ਤਰ੍ਹਾਂ ਦੀ ਕੋਈ ਅੜਚਨ ਆ ਸਕਦੀ ਹੈ?
ਦੇਖੋ ਜੀ, ਜੋ ਹੋਇਆ ਚੰਗਾ ਹੋਇਆ, ਔਰ ਮੈਂ ਇਹ ਵੀ ਸੋਚਦਾ ਜੋ ਹੋਏਗਾ ਉਹ ਵੀ ਚੰਗਾ ਹੀ ਹੋਏਗਾ। ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਣਾ ਹੀ ਪੈਂਦਾ ਹੁੰਦਾ। ਇਸ ਕਰਕੇ ਉਹ ਡਾਕਟਰ ਨੂੰ ਸਾਰਾ ਵਰਲਡ ਮੇਰੇ ਹਿਸਾਬ ਨਾਲ ਉਹ ਡਾਕਟਰ ਨਾਲ ਖੜੂਗਾ ਜਿਹਨੇ ਇਹ ਵੀਡੀਓ ਵਾਇਰਲ ਕੀਤੀ ਹੈ।
ਉਹਨੇ ਸਰਕਾਰ ਦੀ ਇੱਕ ਨਾਕਾਮੀ ਦਿਖਾਈ ਹੈ।
ਮੋਰਲੀ, ਐਥੀਕਲੀ ਜਿਹੜੇ ਡਾਕਟਰ ਨੇ ਵੀਡੀਓ ਵਾਇਰਲ ਕੀਤੀ ਹੈ, ਮਾਸਕ ਦਾ ਚਲੋ ਠੀਕ ਆ, ਤਾਂ ਅਸੀਂ ਤੇ ਦੋ ਚਾਰ ਵੀ ਆਪਸ ਚ ਗੱਲ ਕਰਦੇ, ਸਾਲ ਬਾਅਦ ਮਿਲ ਕੇ ਅਸੀਂ ਆਵਾਜ਼ ਪਛਾਣ ਲੈਣੀ ਆਪਣੇ, ਉਹ ਤੋਂ ਪਤਾ ਲੱਗ ਗਿਆ ਆਇਡੈਂਟੀਟੀ ਤੇ ਡਾਕਟਰ ਦੀ ਰਿਵੀਲ ਹੋ ਗਈ।
ਹਾਂਜੀ ਹਾਂਜੀ
ਹੁਣ ਮਸਲਾ ਇਹ ਹੈ ਕਿ ਡਾਕਟਰ ਦੀ ਫਿਊਚਰ ਦਾ।
ਉਹ ਡਾਕਟਰ ਬਲਬੀਰ ਸਿੰਘ ਜੋ ਸਿਹਤ ਮੰਤਰੀ, ਉਹ ਕਹਿੰਦੇ ਵੀ ਡਾਕਟਰ ਸਾਡਾ ਘਬਰਾ ਗਿਆ, ਘਬਰਾ ਕੇ ਕਹਿੰਦੇ ਉਹਨੇ ਵੀਡੀਓ ਬਣਾ ਦਿੱਤੀ ਕਿ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ ਸੀ ਸਾਡੇ ਕੋਲੇ। ਜਦੋਂ ਅਸੀਂ ਸਰਕਾਰ ਚ ਆਏ ਹਾਂ, ਇੱਕ ਹੌਟਲਾਈਨ ਸੀਗੀ, ਜਦੋਂ ਅਸੀਂ ਸਰਕਾਰ ਦੇ ਵਿੱਚ ਆਏ ਹਾਂ, ਅਸੀਂ ਦੋ ਹੌਟਲਾਈਨਸ ਹੋਰ ਦੇਤੀਆਂ, ਤਾਂ ਇਹ ਜਿਹੜੀ ਚੀਜ਼ ਹੈ ਇਹ ਹੋਈ ਨਹੀਂ। ਵੈਸੇ ਇੱਕ ਜ਼ਿਆਦਾ ਕਹਿੰਦੇ ਵੀ ਮਾੜਾ ਮੋਟਾ ਕੋਈ ਸੀਗਾ ਫਾਲਟ, ਵੀ ਉਹਨੂੰ ਜਨਰੇਟਰ ਵੱਲ ਨੂੰ ਫੋਨ ਕਰਨਾ ਚਾਹੀਦਾ ਸੀ, ਇਹ ਚੀਜ਼ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ।
ਦੇਖੋ, ਜੇ ਡਾਕਟਰ ਦੀ ਗਲਤੀ ਹੁੰਦੀ ਨਾ, ਇਹੀ ਹੈਲਥ ਮਿਨਿਸਟਰ ਨੇ ਪਹਿਲਾਂ ਉਹਨੂੰ ਸਸਪੈਂਡ ਕਰਨਾ ਸੀ ਡਾਕਟਰ ਨੂੰ। ਜੇ ਉਹ ਟ੍ਰੇਨੀ ਵੀ ਹੁੰਦਾ ਤਾਂ ਵੀ ਉਹਨੂੰ ਰਿਮੂਵ ਕਰ ਦੇਣਾ ਸੀਗਾ। ਲੇਕਿਨ ਡਾਕਟਰ ਨੇ ਹੁਣ ਕਰਤੀ, ਸੱਚ ਲਿਆ ਤਾਂ ਬਾਹਰ। ਜੇ ਉਹ ਝੂਠਾ ਡਾਕਟਰ ਹੁੰਦਾ ਤਾਂ ਡਾਕਟਰ ਸਾਹਿਬ ਦੀ ਇਨਕੁਆਇਰੀ ਕਰ ਚੱਲ ਜਾਣੀ ਸੀ ਹੁਣ ਤੱਕ। ਇਹਦਾ ਮਤਲਬ ਹੈ ਕੁਛ ਨਾ ਕੁਛ ਤਾਂ ਲੋਕਾਂ ਦਾ ਦਿਮਾਗ ਮਾੜਾ ਮੋਟਾ ਤਾਂ ਹੈਗਾ, ਐਵੇਂ ਨਾ ਨਾ ਸਮਝੀ ਚੱਲਣ ਕਿ ਕੋਈ ਨਾ ਕੋਈ ਲੈਪਸ ਤਾਂ ਹੋਈ ਆ।
ਬਿਲਕੁਲ
ਹਾਲੇ ਸ਼ੁਕਰ ਕਰੋ ਪੇਸ਼ੈਂਟ ਦੇ ਰਿਸ਼ਤੇਦਾਰ ਸਾਹਮਣੇ ਨਹੀਂ ਆਏ।
ਉਹਨਾਂ ਨੂੰ ਰੋਕਤਾ ਹੋਣਾ ਕਿ ਤੁਸੀਂ ਨਾ ਆਈਓ, ਮਿੰਨਤ ਤਰਲਾ ਕਰਕੇ ਜਾਂ ਸਾਮ ਦਾਮ ਦੰਡ ਭੇਦ ਕਰਕੇ ਕਹਿ ਲਓ। ਇਸ ਕਰਕੇ ਕੁਛ ਨਾ ਕੁਛ ਤਾਂ ਕੋਈ ਨਾ ਕੋਈ ਗੱਲਬਾਤ ਤਾਂ ਇਹੋ ਜਿਹੀ ਲੈਪਸ ਹੋਈ ਆ, ਅਣਗਹਿਲੀ ਹੋਈ ਆ, ਔਰ ਉਮੀਦ ਕਰਦੇ ਆ। ਬਾਕੀ ਦੀ ਡਾਕਟਰ ਦੀ ਸਿਕਿਉਰਿਟੀ ਦੀ ਗੱਲ ਆ, ਮੇਰੇ ਖਿਆਲ ਜਿਹਦੇ ਨਾਲ ਆਵਾਮ ਹੋਏਗੀ, ਆਮ ਬੰਦਾ ਹੋਏਗਾ ਤੇ ਡਾਕਟਰ ਦਾ ਕੁਛ ਨਹੀਂ, ਜਿੱਥੇ ਵੀ ਡਾਕਟਰ ਜਾਊਗਾ ਫਤਿਹ ਹੀ ਹੋਏਗੀ।
ਆਪਣਾ ਪ੍ਰੋਗਰਾਮ ਦਾ ਨਾਮ ਹੈ ਸੱਥਾਂ 'ਚੋਂ ਗੱਲ, ਤੇ ਜਿਹੜੇ ਲੋਕ ਸੱਥਾਂ 'ਚੋਂ, ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਉੱਠ ਕੇ ਰਜਿੰਦਰਾ ਹਸਪਤਾਲ ਦੇ ਵਿੱਚ ਜਾਂਦੇ ਆ, ਆਮ ਲੋਕ ਹੀ ਜਾਂਦੇ ਆ। ਖੈਰ ਉਹ ਆਪਾਂ ਕਹਿ ਲਈਏ ਕਿ ਉੱਥੇ ਬਹੁਤ ਆਲੀਸ਼ਾਨ ਬੜੇ ਤਗੜੇ ਹਸਪੀਟਲਸ ਨੇ, ਬੜੇ ਮਹਿੰਗੇ ਹਸਪੀਟਲਸ ਨੇ, ਪਰ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਗਰੀਬ ਗੁਰਬਾ ਜੋ ਹੈ, ਕਹਿ ਲਈਏ ਕਿ ਜਿਹਦੇ ਕੋਲ ਜੇਬ 'ਚ ਪੈਸਾ ਘੱਟ ਹੈ, ਇਲਾਜ ਅਫੋਰਡ ਨਹੀਂ ਕਰ ਪਾਉਂਦਾ, ਉਹੀ ਪਹੁੰਚਦਾ ਹੈ। ਕੀ ਲੱਗਦਾ ਹੈ ਕਿ ਇਹ ਚੀਜ਼ ਜਿਹੜੀ ਹੈਗੀ ਆ ਉਹਨਾਂ ਉੱਤੇ ਵੀ ਇਫੈਕਟ ਕਰੇਗੀ?
ਦੇਖੋ, ਮਨੋਵਿਗਿਆਨਿਕ ਤੌਰ ਤੇ ਫਰਕ ਤਾਂ ਪੈਂਦਾ।
ਹਾਂਜੀ।
ਹੋ ਸਕਦਾ ਮਨੋਵਿਗਿਆਨਿਕ ਤੌਰ ਤੁਸੀਂ ਸਟਰੋਂਗ ਹੋ ਜਾਂ ਮੈਂ ਸਟਰੋਂਗ ਹੋਵਾਂ, ਮੈਂ ਫਿਰ ਇਸ ਚੀਜ਼ ਦੀ ਗਰੰਟੀ ਕੀ ਕਹਿ ਸਕਦਾ ਤੀਆ ਬੰਦਾ ਸਟਰੋਂਗ ਨਾ ਹੋਵੇ। ਪਰਸੈਪਸ਼ਨ ਜਿਹੜੀ ਹੈ ਨਾ, ਪਬਲਿਕ ਇਮੇਜ ਵੀਕ ਤਾਂ ਹੋਈ ਆ ਰਜਿੰਦਰਾ ਹਸਪਤਾਲ ਦੀ ਔਰ ਇਹ ਹੁਣ ਡਿਪੈਂਡ ਕਰਦਾ, ਲੇਕਿਨ ਇਹ ਲੈਪਸ ਤਾਂ ਜ਼ਰੂਰ ਹੈਗੀ ਹੈ, ਲੋਕਾਂ ਦੀ ਮਾਨਸਿਕਤਾ ਤੇ ਵੀ ਇਹਦਾ ਇੱਕ ਨੈਗੇਟਿਵ ਅਸਰ ਪੈਂਦਾ ਔਰ ਉਹ ਪੈ ਵੀ ਸਕਦਾ ਕਿ ਲੋਕ ਡਰਦੇ ਮਾਰੇ ਅਗਲਾ ਕਹਿੰਦਾ ਇਹ ਨਾ ਹੋਵੇ ਕਿ ਉੱਥੇ ਫਿਰ ਨਾ ਇਹੋ ਜਿਹਾ ਕੁਝ ਹੋ ਜੇ, ਜਿੱਥੇ ਇੰਨੀ ਇੰਨੀ ਪਤਾ ਨਹੀਂ ਕਿ ਆਪਰੇਸ਼ਨ ਚੱਲਦਾ ਹੋਵੇ, ਬੱਤੀਆਂ ਜਾ ਰਹੀ ਹੈ ਜਾਂ ਪਾਣੀ ਵੜਦਾ, ਹੋਰ ਜ਼ਿਆਦਾ ਇਹੋ ਜਿਹੀਆਂ ਕੁਝ ਇਹੋ ਜਿਹੀਆਂ ਵਾਰਦਾਤਾਂ ਹੋ ਜਾਣ।
ਜੀ,
ਜੇ ਇੱਕ ਕਈ ਵਾਰ ਤੇ ਇਹ ਵੀ ਰਿਪੋਰਟ ਹੁੰਦਾ ਸੀਗਾ ਕਿ ਕਈ ਸਰਕਾਰੀ ਹਸਪਤਾਲਾਂ 'ਚ ਮਰੀਜ਼ ਮਰ ਗਿਆ ਤੇ ਉਹਨੂੰ ਉਹਦੀ ਲਾਸ਼ ਦੇ ਨਾਲ ਹੀ ਡ੍ਰਿਪ ਲਾਤੀ ਗਈ। ਮਰੀਜ਼ ਮਰਿਆ ਪਿਆ, ਉਹਦੇ ਨਾਲ ਜਿੰਦੇ ਬੰਦੇ ਨਾਲ ਡ੍ਰਿਪ ਲਾ ਕੇ ਲਟਾਇਆ ਸਾਰੀ ਰਾਤ। ਸੋ ਇਹੋ ਜਿਹੀਆਂ ਲੈਪਸ ਵੀ ਹੁੰਦੀਆਂ।
ਤੇ ਚਲੋ ਇਹ ਤਾਂ ਗੱਲ ਆਪਾਂ ਹੁਣ ਜਿਹੜੀ ਪਹਿਲਾਂ ਆਪਾਂ ਸ਼ੁਰੂ ਗੱਲ ਕੀਤੀ ਸਕੂਲ ਦੀ, ਉਹ ਵੀ ਸਰਕਾਰੀ ਅਦਾਰੇ ਨਾਲ ਸੰਬੰਧਿਤ ਸੀ। ਹੁਣ ਆਪਾਂ ਹਸਪਤਾਲ ਦੀ ਗੱਲ ਕੀਤੀ, ਉਹ ਵੀ ਸਰਕਾਰੀ ਅਦਾਰਾ ਹੈ। ਤੇ ਤੀਜੀ ਜਿਹੜੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਇੰਦਰ ਜੀ ਕਰਨ ਜਾ ਰਿਹਾ, ਉਹ ਹੈਗੀ ਆ ਕਿ ਜਿਹੜੇ ਸਾਡੇ ਤਹਿਸੀਲਾਂ ਨੇ ਜਾਂ ਕਚਹਿਰੀਆਂ ਨੇ, ਉਹਨਾਂ ਦੇ ਵਿੱਚ ਕੈਮਰਾਜ਼ ਲੱਗੇ ਹੋਏ ਨੇ। ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਦਿੱਲੀ ਦੇ ਵਿੱਚ, ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਵੂਮਨ ਸੇਫਟੀ ਆ ਉਹਨੂੰ ਲੈ ਕੇ ਕਾਫੀ ਪ੍ਰੋਬਲਮਸ ਆਉਂਦੀਆਂ ਰਹਿੰਦੀਆਂ ਨੇ ਕਿ ਉੱਥੇ ਜਿਹੜੀਆਂ ਰੇਪ ਰੇਸ਼ੀਓ ਆ ਜਾਂ ਕਹਿ ਲਈਏ ਕਿ ਛੇੜਛਾੜ ਦੇ ਮਾਮਲੇ ਨੇ ਜ਼ਿਆਦਾ ਆਉਂਦੇ ਨੇ, ਤਾਂ ਉਹਨਾਂ ਨੇ ਕਿਹਾ ਸੀ ਅਸੀਂ ਦਿੱਲੀ ਦੇ ਨਾਲ ਨਾਲ ਪੰਜਾਬ ਨੂੰ ਵੀ ਇਸ ਚੀਜ਼ ਵਿੱਚ ਸ਼ਾਮਿਲ ਕਰਾਂਗੇ, ਸੀਸੀਟੀਵੀ ਕੈਮਰੇਜ਼ ਲੈ ਕੇ ਆਵਾਂਗੇ। ਪਰ ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਉਹਦੇ ਵਿੱਚ ਇਹ ਦੇਖਣ ਨੂੰ ਪਾਇਆ ਗਿਆ ਕਿ 99% ਤੱਕ ਕੈਮਰਾਜ਼ ਨੇ ਜਿਹੜੇ ਤਹਿਸੀਲਾਂ ਦੇ, ਕਚਹਿਰੀਆਂ ਦੇ, ਉਹ ਕੰਮ ਹੀ ਨਹੀਂ ਕਰਦੇ।
ਕੁਲਵੰਤ, ਇਹ ਜਿਹੜਾ ਸਪੈਸੀਫਿਕ ਟੌਪਿਕ ਤੁਸੀਂ ਪਬਲਿਕ ਦੇ ਹਿੱਤ ਦੇ ਵਿੱਚ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਮੈਂ ਥੋੜਾ ਜਿਹਾ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੇ ਕੈਮਰੇ ਆ, ਇਹਦਾ ਜਿਹੜਾ ਇਹਦੀ ਆਈਪੀ ਦੇ ਨਾਲ ਜੁੜੇ ਹੋਏ ਆ ਔਰ ਇੰਟਰਨੈਟ ਨਾਲ ਜੁੜੇ ਆ ਕਿ ਜਿੰਨੇ ਵੀ ਵੱਡੇ ਰੈਵਨਿਊ ਅਫਸਰ ਵੱਡੇ ਜਿਹੜੇ ਚੰਡੀਗੜ੍ਹ 'ਚ ਵੀ ਬਹਿੰਦੇ ਆ ਜਾਂ ਡਿਸਟ੍ਰਿਕਟ ਹੈੱਡ ਜਿਹਨੂੰ ਡੀਸੀ ਕਹਿ ਲੈਂਦੇ ਆ ਜਾਂ ਐਸਡੀਐਮ ਹੋ ਗਏ ਜਿਹੜੇ ਤਹਿਸੀਲਾਂ ਦੇ ਮੁਖੀ ਹੁੰਦੇ ਆ, ਉਹਨਾਂ ਤੱਕ ਇਹਦੀ ਅਪਰੋਚ ਹੁੰਦੀ ਵੀ ਕਿਸੇ ਵੀ ਤਹਿਸੀਲ ਦੇ ਵਿੱਚ ਕਿੰਨੇ ਬੰਦੇ ਖੜੇ ਆ, ਕੀ ਟਾਈਮ ਤੇ ਤਹਿਸੀਲਦਾਰ ਆਇਆ, ਕੀ ਉੱਥੋਂ ਦੇ ਕਲਰਕ ਬੈਠੇ ਟਾਈਮ ਤੇ, ਕੀ ਪਾਣੀ ਧਾਨੀ ਦਾ ਅਰੇਂਜਮੈਂਟ ਹੈਗਾ, ਕੀ ਉੱਥੇ ਕੋਈ ਉੱਥੇ ਪਰ ਜਿਹੜੀ ਰਜਿਸਟ੍ਰੇਸ਼ਨ ਤਹਿਸੀਲ ਦੇ ਵਿੱਚ ਜਿੱਥੇ ਰਜਿਸਟਰੀਆਂ ਜਾਂ ਹੋਰ ਡਾਕੂਮੈਂਟ ਦਰਜ ਕਰਾਏ ਜਾਂਦੇ ਆ ਰੈਵਨਿਊ ਡਿਪਾਰਟਮੈਂਟ ਦੇ ਤਹਿਤ, ਉਹਦੇ 'ਚ ਚਾਰ ਕੈਮਰਿਆਂ ਦੀ ਤਜਵੀਜ਼ ਸੀਗੀ।
ਜੀ,
2023 ਅਪ੍ਰੈਲ ਨੂੰ ਇਹ ਕੈਮਰੇ 2 ਕਰੋੜ ਰੁਪਏ ਦੀ 720 ਕੈਮਰੇ ਲਗਾਏ ਗਏ ਸੀਗੇ ਤੇ ਉਹਨਾਂ ਵਿੱਚੋਂ 650 ਤੋਂ ਵੱਧ ਜਿਹੜੇ ਕੈਮਰੇ ਆ, ਉਹ ਕੰਮ ਨਹੀਂ ਕਰ ਰਹੇ ਸਾਰੇ ਪੰਜਾਬ 'ਚ।
ਜੀ।
ਕੰਮ ਨਹੀਂ ਕਰ ਰਹੇ ਸਾਡੇ। ਅਸੀਂ ਆਪ ਵੀ ਵਿਜ਼ਿਟ ਕੀਤਾ, ਸਿਰਫ ਇੱਕ ਧੂਰੀ 'ਚ ਕੰਮ ਕਰ ਰਹੇ ਆ, ਕੁਝ ਕੈਮਰੇ ਅੰਮ੍ਰਿਤਸਰ 'ਚ ਕੰਮ ਕਰ ਰਹੇ ਆ ਜਾਂ ਹੋਰ ਇੱਕ ਅੱਧੀ ਛੋਟੀ ਮੋਟੀ ਤਹਿਸੀਲ 'ਚ ਕੰਮ ਕਰ ਰਹੇ ਆ। 650 ਤੋਂ ਵੱਧ ਕੈਮਰਾ ਕੰਮ ਹੀ ਨਹੀਂ ਕਰਦਾ ਪਿਆ।
ਇਹਦਾ ਕਾਰਨ ਕੀ ਮੰਨਦੇ ਹੋ ਕਿ ਸਰਕਾਰ ਨੇ ਕਹਿ ਲਈਏ ਕਿ ਇੱਕ ਖਾਨਾ ਪੂਰਤੀ ਕਰਤੀ, ਇੱਕ ਆਪਦੀ ਡਿਊਟੀ ਨਿਭਾਤੀ, ਉਸ ਤੋਂ ਬਾਅਦ ਕਹਿ ਲਈਏ ਕਿ ਜਿਵੇਂ ਇੱਕ ਪੰਜਾਬੀ ਸਾਡੇ ਪਿੰਡਾਂ 'ਚ ਕਹਾਵਤ ਹੈਗੀ ਆ ਕਿ ਬੂਟਾ ਲਾਉਣਾ ਸੌਖਾ ਹੈ, ਉਹਨੂੰ ਪਾਲਣਾ ਔਖਾ ਹੈ। ਬੂਟਾ ਲਾ ਦਿੰਦੇ ਨੇ, ਫੋਟੋ ਖਿਚਾ ਲੈਂਦੇ ਨੇ, ਬੂਟਾ ਲਾ ਕੇ ਫੋਟੋ ਖਿਚਾ ਕੇ ਪਰੇ ਹੋ ਜਾਂਦੇ ਨੇ, ਉਸ ਤੋਂ ਬਾਅਦ ਬੂਟਾ ਮਰੇ ਖਪੇ, ਉਹਦੇ ਬਾਅਦ ਕੋਈ ਧਿਆਨ ਨਹੀਂ। ਇਹ ਨਹੀਂ ਲੱਗਦਾ ਕਿ ਸਰਕਾਰ ਦੇ ਵੀ ਇਹੀ ਕੰਮ ਹੈ ਕਿ ਸਰਕਾਰ ਨੇ ਕੈਮਰੇ ਲਾਏ, ਉਹਨਾਂ ਦੀ ਸਰਵਿਸ ਤਾਂ ਚਾਲੂ ਕਰਤੀ, ਪਰ ਕੈਮਰਿਆਂ ਦੇ ਨੂੰ ਦੇਖ ਰੇਖ, ਕੈਮਰੇ ਦੀ ਸੰਭਾਲ, ਕੈਮਰਿਆਂ ਦੀ ਸਰਵਿਸ, ਕੈਮਰੇ ਦੀ ਰਿਪੇਅਰ, ਇਹ ਚੀਜ਼ ਨੂੰ ਸਰਕਾਰ ਨੇ ਅਖੋਲੇ ਕਰਤਾ?
ਤੁਸੀਂ ਬੂਟੇ ਵਾਲੀ ਦਲੀਲ ਬੜੀ ਸੰਜੀਦਗੀ ਵਧੀਆ ਦਿੱਤੀ ਵੈਸੇ।
ਜੀ।
ਬੜੀ ਚੰਗੀ ਲੱਗੀ ਮੈਨੂੰ।
ਜੀ।
ਹੁਣ ਇਹਦੇ ਪਿੱਛੇ ਤੁਹਾਨੂੰ ਇੱਕ ਗੱਲ ਦੱਸਾਂ, ਸਭ ਤੋਂ ਵੱਡਾ ਜਿਹੜਾ ਰਿਸ਼ਵਤ ਦਾ ਗੜ੍ਹ, ਜਿੱਥੇ ਰਜਿਸਟਰੀਆਂ ਹੁੰਦੀਆਂ, ਪਟਵਾਰੀ ਦਾ ਆਣਾ ਜਾਣਾ, ਉਹ ਇਹਦੇ ਚ ਨਾ ਇਹ ਕੈਮਰੇ ਨੂੰ ਡਿਸਟਰੋਏ ਕਰਨ ਦੇ ਪਿੱਛੇ ਕੋਈ ਸਰਕਾਰ ਦੀ ਮਨਸ਼ਾ ਥੋੜੀ ਕਿ ਕੈਮਰੇ ਖਰਾਬ ਹੋ ਜਾਣ। ਸਰਕਾਰ ਨੇ ਤਾਂ ਆਪਣੇ ਵੱਲੋਂ ਫੰਡ ਦਿੱਤੇ। ਹੋ ਗਿਆ, ਐਸਡੀਐਮ ਹੋ ਗਿਆ, ਕੀ ਉਹ ਸਰਪ੍ਰਾਈਜ਼ ਵਿਜ਼ਿਟ ਨਹੀਂ ਕਰ ਸਕਦੇ? ਕੀ ਉਹਨਾਂ ਦੇ ਧਿਆਨ 'ਚ ਕਦੇ ਨਹੀਂ ਇਹ ਗੱਲ ਆਈ? ਕਿ ਚੀਫ ਸੈਕਟਰੀ ਜਿਹੜਾ ਰੈਵਨਿਊ ਦਾ ਅਨੁਰਾਗ ਵਰਮਾ ਲੁਧਿਆਣੇ ਤੋਂ ਹੈਗੇ ਆ ਉਹ, ਖੈਰ ਲੁਧਿਆਣੇ ਇੱਕ ਆਈਏਐਸ ਡੀਸੀ ਵੀ ਰਹੇ ਲੁਧਿਆਣੇ, ਉਹਨਾਂ ਨੂੰ ਇਹ ਗੱਲ ਦਾ ਨੋਟਿਸ ਵੀ, ਉਹਨਾਂ ਨੇ ਇਨਸ਼ੋਰ ਵੀ ਕੀਤਾ ਕਿ ਸਾਰੇ ਡੀਸੀ ਸਰਪ੍ਰਾਈਜ਼ ਚੈੱਕ ਕਰਨ, ਸਾਰੇ ਐਸਡੀਐਮ ਸਰਪ੍ਰਾਈਜ਼ ਚੈੱਕ ਕਰਨ, ਤਹਿਸੀਲਾਂ ਜਿੱਥੇ ਜੁਆਇੰਟ ਰਜਿਸਟਰਾਰ ਵੀ ਬਹਿੰਦੇ ਆ, ਸਬ ਰਜਿਸਟਰਾਰ ਵੀ ਬਹਿੰਦੇ ਆ, ਜਾ ਕੇ ਦੇਖਣ ਕੀ ਉਹ ਸੀਸੀਟੀਵੀ ਆਪਰੇਸ਼ਨਲ ਹੈਗੇ ਆ, ਚੱਲਦੇ ਆ, ਕੀ ਉਹਨਾਂ ਦੀ ਐਕਸੈਸ ਚੰਡੀਗੜ੍ਹ ਤੱਕ ਹੋ ਰਹੀ ਆ। ਅੱਜ ਕੱਲ ਤੁਸੀਂ ਘਰ ਦੇ ਵਿੱਚ ਕੋਈ ਵੀ ਆਪਣਾ ਇੰਸਟਰੂਮੈਂਟ ਲਾ ਕੇ, ਤੁਸੀਂ ਲੰਡਨ 'ਚ ਵੀ ਬੈਠੇ ਹੋ, ਉੱਥੇ ਆਪਣੇ ਘਰ ਤੇ ਜਾਨੋਂ ਮਾਲ ਦੀ ਸਾਰੀ ਚੀਜ਼ ਦੇਖ ਸਕਦੇ ਹੋ।
ਬਿਲਕੁਲ।
ਠੀਕ ਹੈ ਜੀ।
ਬਿਲਕੁਲ।
ਹੁਣ ਇਹ ਚੀਜ਼ ਤਾਂ ਪ੍ਰੋਐਕਟਿਵਲੀ ਗਵਰਨਮੈਂਟ ਦੇ ਆਫੀਸ਼ੀਅਲਸ ਨੂੰ ਕਰਨੀ ਚਾਹੀਦੀ ਸੀ, ਜਿਹੜੀ ਕਿ ਹੁਣ ਮੀਡੀਆ ਕਰਦਾ ਪਿਆ।
ਜੀ।
ਸੋ ਇਸ ਕਰਕੇ ਬੜੀ ਆਬਜੈਕਸ਼ਨੇਬਲ ਗੱਲ ਹੈਗੀ ਹੈ। ਸੀਸੀਟੀਵੀ ਕੈਮਰਿਆਂ ਦੇ ਪਿੱਛੇ ਜੋ ਮੇਰਾ ਜ਼ਾਤੀ ਤਜਰਬਾ ਕਹਿੰਦਾ, ਇਹ ਸਾਰੀ ਜਿਹੜੀ ਕੰਮ ਹੈ ਨਾ, ਇੱਕ ਦਲਾਲ ਜਿਹੜਾ ਰਜਿਸਟਰੀਆਂ ਕਰਾਉਣ ਦਾ ਮਾਫੀਆ, ਜਿਹੜੇ ਤਹਿਸੀਲਾਂ ਦੇ ਆਸ-ਪਾਸ ਘੁੰਮਦੇ ਹੁੰਦੇ ਆ, ਉਹ ਇਹਨਾਂ ਦੀ ਭਾਸ਼ਾ ਇਦਾਂ ਦੀ, ਦਲਾਲਾਂ ਦੀ ਭਾਸ਼ਾ ਤੇ ਮੈਂ ਬਾਅਦ ਚੋਂ ਗੱਲ ਕਰੂੰਗਾ। ਜਿਹੜੀ ਰਜਿਸਟਰੀ ਤੇ ਭਾਸ਼ਾ ਲਿਖੀ ਜਾਂਦੀ ਹੈ ਨਾ, ਉਹ ਫਾਰਸੀ ਲਿਖੀ ਜਾਂਦੀ ਆ।
ਹੁਣ ਵੀ ਜਿਹੜੀ ਆਮ ਬੰਦਾ ਪੜ੍ਹ ਨਹੀਂ ਸਕਦਾ।
ਹਾਂ, ਉਹ ਲੋਕ ਕਮਲੇ ਕਰ ਦਿੰਦੇ ਆ।
ਬਰਖਲਾਫ।
ਹਾਲੇ ਭਗਵੰਤ ਮਾਨ ਨੂੰ ਇਹ ਗੱਲ ਦਾ ਪਤਾ, ਭਗਵਾਨ ਸਾਹਿਬ ਨੂੰ ਇਹ ਗੱਲ ਦਾ ਚੰਗੀ ਤਰ੍ਹਾਂ ਪਤਾ, ਉਹ ਵੀ ਕਈ ਵਾਰ ਸਟਾਰ ਕਰਦੇ ਹੁੰਦੇ ਆ ਸਾਰਾ ਕੁਝ ਉਹਨਾਂ ਨੂੰ ਪਤਾ ਹੈ। ਲੇਕਿਨ ਮਾਨ ਸਾਹਿਬ ਦੀ ਆਪਣੀਆਂ ਹੀ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਹੈਗੀ, ਆਪਾਂ ਉਹਨਾਂ ਨੂੰ ਸਿੱਧਾ ਨਹੀਂ ਕੁਝ ਕਹਿ ਸਕਦੇ। ਬਲਕਿ ਇੰਨੀ ਕੁ ਜ਼ਰੂਰ ਮੈਸੇਜ ਪਹੁੰਚਾ ਸਕਦੇ ਹਾਂ ਕਿ ਜੇ ਤੁਸੀਂ ਰਿਲੀਵ ਕਰੋ ਲੋਕਾਂ ਨੂੰ, ਜੇ ਆ ਕੈਮਰੇ ਦੀ ਗੱਲ ਅੱਗੇ ਆ ਰਹੀ ਹੈਗੀ, ਸੀਸੀਟੀਵੀ ਕੈਮਰੇ ਜਿਹੜੇ ਕਿ ਇੰਨੀ ਮਿਹਨਤ 2 ਕਰੋੜ ਦੀ ਲਾਗਤ ਨਾਲ 720 ਕੈਮਰੇ ਲਾਏ ਗਏ ਤੇ ਉਹਨਾਂ ਚੋਂ 650 ਤੋਂ ਵੱਧ ਕੈਮਰੇ ਕੰਮ ਨਹੀਂ ਕਰਦੇ ਪਏ, ਚੁਣਿੰਦਾ ਕੰਮ ਕਰਦੇ ਪਏ। ਇਹਦੇ ਪਿੱਛੇ ਸਰਕਾਰੀ ਜਿਹੜੇ ਕਲਰਕ, ਸਣੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਤੇ ਜਿਹੜੇ ਲਾਣਾ ਦਲਾਲਾਂ ਦਾ, ਜਿਹੜੇ ਰਜਿਸਟਰੀਆਂ ਤੇ ਡਾਕੂਮੈਂਟ ਕਰਾਉਣ ਦੇ ਮੋਟੀ ਕੀਮਤ ਲੈਂਦੇ, ਨਾਲ ਉਹਨਾਂ ਨੂੰ ਵੀ ਦਿੰਦੇ ਆ, ਤਹਿਸੀਲਦਾਰਾਂ ਨੂੰ ਤੇ ਨਾਲ ਦੂਜਿਆਂ ਨੂੰ, ਜਿਹੜੇ ਅੰਦਰ ਲਾਣਾ ਲੱਗਾ ਹੋਇਆ।
ਉਹਨਾਂ ਦਾ
ਇਹ ਅੱਜ ਤੱਕ ਇਹ ਸਮੱਸਿਆ 70 ਸਾਲ ਪੁਰਾਣੀ ਹੈਗੀ ਹੈ। ਤਹਿਸੀਲਦਾਰ ਦਾ ਰੌਲਾ ਤੇ ਪਟਵਾਰੀਆਂ ਦਾ ਰੌਲਾ ਮੁੱਕਣ ਤੇ ਹੀ ਨਹੀਂ ਆਉਂਦਾ ਪਿਆ। ਪਤਾ ਨਹੀਂ ਕੀ ਆ, ਹਰ ਬੰਦਾ ਅਫੈਕਟਡ ਹੈ ਤੇ ਪਿੰਡਾਂ ਵਾਲੇ ਜ਼ਿਆਦਾ ਅਫੈਕਟਡ, ਸ਼ਹਿਰ ਵਾਲੇ ਤਾਂ ਰੌਲਾ ਘੱਟ ਪਾਉਂਦੇ ਆ, ਅਗਲਾ ਪੈਸੇ ਚੱਕ ਤੇ ਜਾ। ਸੋ ਇਸ ਕਰਕੇ ਆ ਜਿਹੜਾ ਰੈਵਨਿਊ ਡਿਪਾਰਟਮੈਂਟ ਦੇ ਅੰਡਰ ਇਹ ਕੰਮ ਆਂਦਾ ਔਰ ਸੀਸੀਟੀਵੀ ਦੀ ਰੈਕਟੀਫਿਕੇਸ਼ਨ ਲਾਈ ਸੀ ਕਿਸੇ ਪਰਪਸ ਲਈ, ਲੇਕਿਨ ਪਰਪਸ ਜਿਹੜਾ ਉਹ ਸਰਵ ਨਹੀਂ ਹੋ ਪਾਇਆ।
ਤੇ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਇੰਦਰ ਜੀ। ਤਾਂ ਦਰਸ਼ਕੋ, ਗੱਲ ਕੀਤੀ ਹੈ ਸੱਥਾਂ ਚੋਂ ਗੱਲ ਦੀ ਕਿ ਜਿਹੜੀਆਂ ਪ੍ਰੋਬਲਮਸ ਲੋਕਾਂ ਨੂੰ, ਆਮ ਲੋਕਾਂ ਨੂੰ, ਆਮ ਆਵਾਮ ਨੂੰ ਆਉਂਦੀਆਂ ਕਿ ਉਹ ਕਿੱਥੇ ਤੱਕ ਜਿਹੜੀਆਂ ਨੇ ਗਵਰਨਮੈਂਟ ਵੱਲੋਂ ਗੌਰ ਕੀਤੀ ਜਾਂਦੀ ਹੈ, ਕਿਉਂਕਿ ਹਰਜੋਤ ਬੈਂਸ ਜੀ ਵੱਲੋਂ ਬਹੁਤ ਛੇਤੀ ਹੀ ਇਸ ਚੀਜ਼ ਦੇ ਉੱਪਰ ਨਕੇਲ ਕਸੀ ਗਈ ਕਿ ਜਿਹੜੇ ਸਕੂਲ ਦੇ ਵਿੱਚ ਘਟਨਾ ਵਾਪਰੀ ਉਸ ਨੂੰ ਲੈ ਕੇ ਵੀ ਉਹਨਾਂ ਦਾ ਜਿਹੜਾ ਐਕਸ਼ਨ ਆਇਆ ਤੇ ਡਾਕਟਰ ਬਲਬੀਰ ਸਿੰਘ ਦਾ, ਉਹਨਾਂ ਦਾ ਵੀ ਕਿਤੇ ਨਾ ਕਿਤੇ ਕਹਿ ਲਈਏ ਕਿ ਐਕਸ਼ਨ ਆਉਣ ਨੂੰ ਤਿਆਰ ਹੈ, ਫਿਲਹਾਲ ਐਕਸ਼ਨ ਕੋਈ ਆਇਆ ਹੈ ਨਹੀਂ। ਤੇ ਗੱਲ ਕਰੀਏ ਆਪਾਂ ਕੈਮਰਿਆਂ ਦੀ ਤੇ ਉਸ ਤੇ ਵੀ ਹੋ ਸਕਦਾ ਹੈ ਕਿ ਇਸ ਤੇ ਗੌਰ ਹੋ ਜਾਵੇ। ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਪ੍ਰੋਗਰਾਮ, ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।